ਤੋਂ ਪਹਿਲਾਂ ਆਵਾਦੀ ਪਾਰਟੀ ਵਰਕਰ ਤੇ ਕਾਰਵਾਈ ਹੋਈ ਆਵਾਦੀ ਪਾਰਟੀ ਵਰਕਰ ਚੇਤਨ ਦਿਵਾੜੀ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਆ ਤਿਲਕਨਗਰ ਪੁਲਿਸ ਸਟੇਸ਼ਨ ਦੇ ਵੱਲੋਂ ਚੇਤਨ ਦਿਵਾੜੀ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਪੰਜਾਬ ਕੈਬਨਿਟ ਮੰਤਰੀ ਲਾਲਜੀਤ ਪੁੱਲਰ ਵੀ ਮੌਕੇ ਤੇ ਮੌਜੂਦ ਸਨ ਤੇ ਉਦੋਂ ਆਵਾਦੀ ਪਾਰਟੀ ਵਰਕਰ ਤੇ ਆਪਣੇ ਘਰ ਸ਼ਾਕਰਨ ਕਰਵਾਉਣ ਦੇ ਇਲਜ਼ਾਮ ਲੱਗੇ ਦਿੱਲੀ ਦੇ ਤਿਲਕਨਗਰ ਥਾਣੇ ਦੇ ਵਿੱਚ ਇੱਕ ਵਿਅਕਤੀ ਨੂੰ ਜੋ ਕਿ ਆਵਾਦੀ ਪਾਰਟੀ ਦਾ ਵਰਕਰ ਹੈ ਉਹਨੂੰ ਪਕੜ ਕੇ ਲਿਆਂਦਾ ਗਿਆ ਹੈ ਦਾ આરોਪ ਹੈ ਕਿ ਉਹ ਆਪਣੇ ਘਰ ਦੇ ਉੱਪਰ ਜਿਹੜਾ ਜਿਸ ਵੀ ਜਗਰਾਤਾ ਕਰਾਰਾ ਸੀਗਾ ਮੰਤਰੀ ਆਪਾਂ ਕਹੀ ਹੈ ਲਾਲਜੀਤ ਭੁੱਲਰ ਜਣੇ ਦੇ ਕੈਬਨ ਮੰਤਰੀ ਨੇ ਉਹ ਥਾਣੇ ਦੇ ਅੰਦਰ ਗਏ ਨੇ ਉਸ ਵਰਕਰ ਨੂੰ ਛੁਡਾਉਣ ਵਾਸਤੇ ਤਿਲਕਨਗਰ ਦਾ ਥਾਣਾ ਆ ਤੇ ਪੁਲਿਸ ਤੁਸੀਂ ਦੇਖੋਗੇ ਕਿ ਪੂਰੀ ਤਨਾਤ ਕੀਤੀ ਗਈ ਹੈਗੀ ਹੈ ਤੇ ਮੰਤਰੀ ਅੰਦਰ ਗਏ ਨੇ ਤੇ ਇਸ ਕਰਕੇ ਜਿਹੜਾ ਵਰਕਰ ਹੈਗਾ ਉਹਨੂੰ ਛੁੜਾ ਜਾ ਸਕੇ ਤੇ ਪੂਰੀ ਜਾਣਕਾਰੀ ਅਸੀਂ ਲੈਣ ਦੀ ਕੋਸ਼ਿਸ਼ ਕਰਦੇ ਹਾਂ ਕਿਆ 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 ਬਾਤ ਹੈ ਸਾਰੀ ਬਤਾਏ ਹਾਂ ਕਿਆ ਕਿਆ ਹੋਇਆ ਹੈ ਹਮੇਂ ਖੁਦ ਨਹੀਂ ਪਤਾ ਬਸ ਉਸ ਨੂੰ ਉਠਾ ਕੇ ਲੈ ਕੇ ਆਏ ਹਾਂ ਇੱਥੇ चेतन को मेरा देवर लगता है उसको उठा के लाए यहाँ पे चेतन चेतन, चेतन चेतन तिवारी हाँ। उसको अस्थमे की प्रॉब्लम वैसी है और ये लोग ऐसे उठा के लिए कुछ बताया नहीं कुछ नहीं यहाँ ला के पता नहीं क्या हुआ है क्या नहीं हुआ है उसको हॉस्पिटल लेके गए हुए हैं इन्होंने कुछ नहीं बता रहे हमें एक पर्सन ने ना दवाई देने दे रहे हैं उसको ना कुछ करने दे रहे हैं उसको ये कह रहे हैं भी इसलिए पकड़ा है की जगराता करना है आपने ऐसा तो कुछ बात ही नहीं हुई है ना कोई जगड़ाता हो रहा है हमारे घर में कोई बात नहीं हुई है कोई जगराते वाली तो कोई बात ही नहीं हुई है कुछ नहीं हुआ वहाँ पर ऐसी कोई बात नहीं ना जगराता ना कोई भी हम तो ऐसे चार जने इकट्ठा होकर बात भी नहीं करते हैं ये क्या बोला है आपको क्या बोला गया हमसे कुछ नहीं बोला गया खाली उसे उठा के ले आए कुछ है, वो नहीं क्या है? करता कुछ नहीं क्या करता है? है? वो नॉर्मल वो जुड़ा हुआ है अच्छा। हाँ जी वो तो बहुत पुराना जुड़ा हुआ आज कोई नया नहीं है हेल्प हेल्प ही ही करता है, पूरी करता पूरी मैच की कभी किसी का बुरा नहीं कर रहा उसने तर्ण वो। पर अब जो दूसरी पार्ट हो गया वो उससे वो कर रहे हैं अब लड़ाई झगड़ा रोज दर एक घंटा तो हो गया उसको एक डेढ़ घंटा हो गया मेरा छोटा भाई है सर हम तो अपने घर में रहते हम तो ड्यूटी गए थे हमें तो पता नहीं कि उसको कब उठाला उसको अस्थमा की प्रॉब्लम है वो सबका भला करता है सबका भला करता है किसी की बुरा नहीं सोचता पर उसी का लोग बुरा सोचते हैं यहाँ बिरयानी ले दारू ले हर चीज चल रही है पर उसने सब पे उंगली सबाई पर किसी ने कुछ नहीं कहा नहीं, उठाने का कारण क्या है अब यही नहीं, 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 नहीं पता ना सबका भला कर रहे हैं सर तो इसी वजह से उसको बुरा बुरा ठहराया जा रहा है लोग बीजेपी वाले कोई भी हो सब पैसे बांट रहे हैं उस लड़के ने किसी चीज में हाथ नहीं लगाया उसने हमें तक मना कर दिया अभी मंत्री जी गए अंदर हाँ जी ਅਮੇ ਤਾਂ ਪਤਾ ਨਹੀਂ ਕੌਣ ਗਿਆ ਹਾਂ ਤਾਂ ਇਹੀ ਖੜੇ ਹੋਏ ਅਭੀ ਡਿਊਟੀ ਸੇ ਮੈਂ ਵੀ ਆਈ ਹੂ ਭਾਗਤੇ ਹੋਏ ਸਰ ਮੇਰੀ ਮੰਮੀ ਵੀ ਘਰ ਮੇ ਨਹੀਂ ਕੋਈ ਨਹੀਂ ਹੈ ਘਰ ਮੇ ਇਹ ਬਿਲਕੁਲ ਇਹ ਗਲ ਕਹੀ ਜਾ ਰਹੀ ਹੈ ਕਿ ਸਾਰੇ ਲੋਗ ਨੇ ਪਰਿਵਾਰ ਦੇ ਮੈਂਬਰ ਜਿਹੜੇ ਨੇ ਸਾਰੇ ਤੁਹਾਨੂੰ ਖੜੇ ਹੋਏ ਦਿਖਾਈ ਦੇ ਰਹੇ ਨੇ ਇਹਨਾਂ ਦਾ ਇਹੀ ਗੱਲ ਕਹਿਣਾ ਹੈਗਾ ਕਿ ਸਾਨੂੰ ਅੰਦਰ ਜਾਣ ਨਹੀਂ ਦਿੱਤਾ ਜਾ ਰਿਹਾ ਜਿਹੜਾ ਬੰਦਾ ਹੈਗਾ ਆ ਉਹਨੂੰ ਕਾਂਚੂ ਚੱਕਿਆ ਗਿਆ ਇਹ ਕਾਰਨ ਨਹੀਂ ਹੈ ਪਰ ਥਾਣਾ ਤੁਸੀਂ ਦੇਖੋਗੇ ਪੂਰੀ ਤਰ੍ਹਾਂ ਨਾਲ ਜਿਹੜੇ ਮੰਤਰੀ ਨੇ ਲਾਲਜੀਤ ਭੋਲਰ ਜਿਹੜੇ ਨੇ ਉਹ ਅੰਦਰ ਗਏ ਹੋਏ ਨੇ ਪੰਜਾਬ ਦੇ ਕੈਬਨ ਮੰਤਰੀ ਹੈਗੇ ਨੇ ਉਹ ਅੰਦਰ ਗਏ ਨੇ ਤੇ ਅੰਦਰ ਕੀ ਗੱਲ ਹੁੰਦੀ ਆ ਉਹ ਆ ਕੇ ਦੱਸਣਗੇ ਪਰ ਇਹ ਗੱਲ ਸਾਫ ਹੈ ਕਿ ਇਸ ਵਿਅਕਤੀ ਨੂੰ ਸਿਰਫ ਇਸ ਕਰਕੇ ਚੱਕਿਆ ਗਿਆ ਗਿਆ ਕਿਉਂਕਿ ਉਹ ਇੱਕ ਆਮ ਆਦਮੀ ਦੇ ਵਰਕਰ ਹੈ ਤੇ ਇਹ ਗੱਲ ਕਰਿਆ ਸਕਿਆ ਕਿ ਉਹਨੇ ਆਪਣੇ ਘਰ ਦੇ ਵਿੱਚ ਜਿਹੜਾ ਜਗਰਾਤਾ ਕਰਾਇਆ ਸੀਗਾ ਤੇ ਹੁਣ ਇਹ ਦੇਖਣਾ ਹੋਵੇਗਾ ਕਿ ਮੰਤਰੀ ਜਿਹੜੇ ਅੰਦਰ ਗਏ ਨੇ ਉਹਨੂੰ ਛੁੜਾ ਕੇ ਲੈ ਕੇ ਆਣੇ ਆ ਜਾਂ ਉਹਨਾਂ ਕੋਲ ਕੋਈ ਹੋਰ ਕੋਈ ਕਾਰਬ ਜਿਹੜੀ ਹੈਗੀ ਹੈ ਉਹ ਕਿੱਥੇ ਜਾਰੀ ਹੈ ਕੈਮਰਾ ਪਰਸਨ ਰਜੇਸ਼ ਚੋਹਾਨ ਕੇ ਸਾਥ ਮਨੋ ਜੋਸ਼ੀ ਜੀ ਮੀਡੀਆ ਦਿੱਲੀ ਕੈਬਨ ਮੰਤਰੀ ਨੇ ਲਾਲਜੀਤ ਪੁੱਲਰ ਜਿਹੜੇ ਕੀ ਥਾਣੇ 'ਚ ਆਏ ਨੇ ਪੁੱਲਰ ਸਾਹਿਬ ਕੀ ਮਸਲਾ ਹੈਗਾ ਕੌਣ ਆ ਬੰਦਾ ਹੈ ਮਸਲਾ ਇਹ ਵਰਕਰ ਆ ਚੇਤਨ ਮੁੰਡੇ ਦਾ ਨਾਂ ਆ ਮੈਂ ਜ 18 19 ਸਾਲ ਦਾ ਮੁੰਡਾ ਆ ਤੇ ਇਹਨੇ ਘਰੇ ਜਗਰਾਤਾ ਕਰਾਇਆ ਆਪਦੇ ਜਾਗਰਣ ਕਰਾਇਆ ਮਾਤਾ ਦਾ ਤੇ ਪਹਿਲਾਂ ਤੇ ਇਹਦੇ ਤੇ ਇਲਜ਼ਾਮ ਇਹਨਾਂ ਨੇ ਲਾਇਆ ਵੀ ਤੇਰੇ ਕੋਲੋਂ ਪੈਸੇ ਕਿੱਥੋਂ ਆਏ ਤੂੰ ਜਾਗਰਣ ਕਰਵਾਇਆ ਵੇਖੋ ਮਾਤਾ ਦਾ ਰਾਮ ਦਾ ਭਗਵਾਨ ਦਾ ਵਾਹਿਗੁਰੂ ਦਾ ਨਾਂ ਕੋਈ ਵੀ ਆਪਦੇ ਘਰੇ ਲੈ ਸਕਦਾ ਅੱਜ ਤੱਕ ਨਹੀਂ ਕਦੀ ਕਿਸੇ ਨੇ ਪੁੱਛਿਆ ਵੀ ਪੈਸੇ ਕਿੱਥੋਂ ਆਏ ਆ ਹੁਣ ਜਦੋਂ ਮੈਂ ਐਸਐਚਓ ਸਾਹਿਬ ਨੂੰ ਮਿਲ ਕੇ ਆ ਤੇ ਉਹਨਾਂ ਨੇ ਵਿਖਾਈ ਇੱਕ ਫਰਜੀ ਜੀ ਸ਼ਿਕਾਇਤ ਲਈ ਫਿਰਦੇ ਆ 15 9 24 ਦੀ ਅੱਜ ਤੋਂ ਸਾਢੇ 4 ਮਹੀਨੇ ਪਹਿਲਾਂ ਦੀ ਉਤੇ ਲਿਖਿਆ ਕੋਈ ਨਵਲ ਨਾਂ ਦਾ ਮੁੰਡਾ ਵੀ ਮੈਨੂੰ ਤਮਕਾਇਆ ਗਿਆ ਤੇ ਜੇ ਕੋਈ ਤਮਕਾਇਆ ਤੇ ਸਾਢੇ 4 ਮਹੀਨੇ ਪਹਿਲਾਂ ਕੋਈ ਕਾਰਵਾਈ ਹੁੰਦੀ ਕੋਈ ਇਹਨਾਂ ਦਾ ਜਾਂ ਕੋਈ ਰਾਜੀਨਾਮਾ ਜਾਂ ਕੋਈ ਕੰਪਰਮਾਈਜ਼ ਕੋਈ ਉਦੋਂ ਹੁੰਦਾ ਹੋਣੀ ਹੋਣਾ ਸੀ ਇਹ ਆਪਾਂ ਨੂੰ ਪਤਾ ਸਾਰਿਆਂ ਨੂੰ ਐਸਐਚਓ ਸਾਹਿਬ ਵੀ ਦੱਸਦੇ ਪਏ ਆ ਵੀ ਸਾਡੇ ਤੇ ਪ੍ਰੈਸ਼ਰ ਹੈ ਤੁਹਾਨੂੰ ਪਤਾ ਹੀ ਹੈ ਤੇ ਆਪਾਂ ਨੂੰ ਪਤਾ ਪ੍ਰੈਸ਼ਰ ਕੀ ਦਾ ਪ੍ਰੈਸ਼ਰ ਬੀਜੇਪੀ ਦਾ ਮਿਲੇ ਮਿਲੇ ਮੁੰਡਾ ਤੁਹਾਨੂੰ ਮੁੰਡੇ ਨੂੰ ਐਸਡੀਐਮ ਸਾਹਿਬ ਕੋ ਲੈ ਕੇ ਗਏ ਆ ਇਹਨਾਂ ਸਾਡੇ ਆਉਣ ਤੋਂ ਪਹਿਲਾਂ 110 ਦਾ ਕਲੰਦਰਾ ਘਟਦਾ ਤੇ ਐਸਡੀਐਮ ਸਾਹਿਬ ਕੋ ਲੈ ਕੇ ਗਏ ਆ ਵੀ ਉਹਨਾਂ ਦੀ ਉੱਥੋਂ 110 ਦੇ ਕਲੰਦਰੇ ਦੀ ਜਮਾਨਤ ਹੋਈ ਨਹੀਂ ਅਸੀਂ ਆਪਦੇ ਸਾਥੀ ਨੂੰ ਨਾਲ ਲੈ ਕੇ ਜਾਵਾਂਗੇ ਕਿਸੇ ਵੀ ਦਿੱਲੀ ਵਾਸੀ ਨੂੰ ਡਰਨ ਦੀ ਇਹਨਾਂ ਤੋਂ ਲੋੜ ਨਹੀਂ ਜਦੋਂ ਕਿਸੇ ਨੂੰ ਕੋਈ ਜ਼ਿਆਦਾ ਦਬਾਵੇ ਨਾ ਉਹ ਹਮੇਸ਼ਾ ਦਬਦਾ ਨਹੀਂ ਹੁੰਦਾ ਉਹ ਹੋਰ ਉੱਪਰ ਤਾਂ ਹੁੰਦਾ ਤੇ ਜਦੋਂ ਜਦੋਂ ਕਿਸੇ ਨੇ ਕਿਸੇ ਨਾਲ ਧੱਕਾ ਜ਼ਬਰ ਕੀਤਾ ਆ ਉਹਦਾ ਅੰਤ ਹੋਇਆ ਤੇ ਇਹ ਚੰਗੀ ਗੱਲ ਨਹੀਂ ਇਹ ਮਾੜੀ ਗੱਲ ਆ ਇਹ ਬੀਜੇਪੀ ਹਾਰ ਰਹੀ ਆ ਤੇ ਇਸੇ ਕਰਕੇ ਇਹ ਕੰਮ ਕਰ ਰਹੀ ਆ ਪਰਿਵਾਰ ਕਹਿੰਦਾ ਕਿ ਉਹ ਨੂੰ ਅਸਥਮਾ ਦਾ ਮਰੀਜ਼ ਸੀਗਾ ਅਸੀਂ ਅਸਥਮਾ ਦਾ ਪੰਪ ਲੈ ਕੇ ਆਏ ਉਹ ਵੀ ਅੰਦਰ ਨਹੀਂ ਜਾਂਦਾ ਕੋਈ ਨਹੀਂ ਉਹ ਹਸਪੀਟਲ ਮੈਂ ਆਪ ਜਾ ਕੇ ਇਹਨਾਂ ਦੇ ਨਾਲ ਉੱਥੇ ਪਹੁੰਚਾ ਦਿੰਨੇ ਆ ਬਾਕੀ ਅਸੀਂ ਪਰਿਵਾਰ ਦੇ ਨਾਲ ਆ ਕਿਸੇ ਤਰ੍ਹਾਂ ਦੀ ਇਹਨਾਂ ਧਿਆਨ ਚ ਨਹੀਂ ਆਉਣ ਦੇਵਾਂਗੇ ਇਹ ਸਾਡਾ ਆਪਦਾ ਪਰਿਵਾਰ ਪਰਿਵਾਰ ਦੇ ਨਾਲ ਰਵਾਂਗੇ ਪਰਿਵਾਰ ਦੇ ਨਾਲ ਰਵਾਂਗੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਆਚ ਹੈ ਨਹੀਂ ਆ ਰਹੀ ਦਿੱਤੀ ਜਾਉਗੀ ਇਹ ਗੱਲ ਕਹੀ ਜਾ ਰਹੀ ਹੈਗੀ ਆ ਔਰ ਜੋ ਜਿੱਥੇ ਵੀ ਉਹ ਹੈਗਾ ਆ ਆਪਾਂ ਗੱਲ ਕਰੀਏ ਕਿ ਲੜਕਾ ਹੈਗਾ ਉਹਦੇ ਕੋਲ ਜਾ ਕੇ ਮਿਲ ਜੂਗਾ ਲੈ ਕੇ ਨਾਲ ਜਾਵਗੇ ਪਰ ਪੂਰਾ ਪਰਿਵਾਰ ਦੇਖੋਗੇ ਖੜਾ ਤੁਹਾਨੂੰ ਦਿਖਾਈ ਦੇ ਰਿਹਾ ਹੈਗਾ ਸਾਰੀ ਫੈਮਿਲੀ ਉਰੇ ਪਹੁੰਚੀ ਹੋਈ ਹੈ ਤੇ ਇੱਕ ਹੀ ਗੱਲ ਕਹੀ ਜਾ ਰਹੀ ਹੈ ਕਿ ਜੋ ਬੱਚਾ ਹੈਗਾ ਅਸ ਨੂੰ ਲੈ ਕੇ ਜਾਣਾ ਹੁੰਦਾ ਕਿ ਕਸੂਰ ਨਹੀਂ ਸੀਗਾ ਅਸਥਮ ਦਾ ਮਰੀਜ਼ ਹੈ ਅਸਥਮ ਦਾ ਪੰਪ ਵੀ ਨਾਲ ਨਹੀਂ ਦਿੱਤਾ ਗਿਆ ਇਸ ਤੋਂ ਇਹ ਗੱਲ ਸਾਫ਼ ਹੈ ਕਿ ਸਾਡੇ ਦੇ ਉੱਪਰ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕੈਮਰਾ ਪਰਸਨ ਰਜੇਸ਼ ਚੌਹਾਨ ਦੇ ਨਾਲ ਮਨੋਜ ਯੋਸ਼ੀ ਜੀ ਮੀਡੀਆ ਦਿੱਲੀ